ਸੀ ਵੀ 10,800 ਤੋਂ ਜਿਹੜਾ ਇਹਨਾਂ ਦਾ ਰੇਟ ਹੈ ਉਹ ਸ਼ੁਰੂ ਹੋ ਜਾਂਦਾ ਤੇ ਰੇਟ ਤਾਂਹ ਨੂੰ ਜਾਂਦਾ ਜਾਂਦਾ ਜਿਵੇਂ ਜਿਵੇਂ ਆਪਾਂ ਨੂੰ ਨੀਡ ਹੁੰਦੀ ਹੈ, ਹਨਾ। ਵੀ ਜੇ ਆਪਣੇ ਕੋਲੇ ਜ਼ਿਆਦਾ ਪਸ਼ੂ ਆ ਤਾਂ ਆਪਾਂ ਵੱਡੀਆਂ ਮਸ਼ੀਨਾਂ ਵੀ ਲੈ ਸਕਦੇ ਹਾਂ, ਜਿਵੇਂ ਇੱਧਰ ਮਸ਼ੀਨਾਂ ਪਈਆਂ ਤੇ ਮਸ਼ੀਨਾਂ ਦੇ ਨਾਲ ਨਾਲ ਇੱਥੇ ਤੂੜੀ ਵਾਲੇ ਛਾਨਣੇ ਤੇ ਜਨਰੇਟਰ ਵੀ ਮਿਲਦੇ ਆ। ਤੇ ਜੇ ਕਿਸੇ ਵੀਰ ਨੇ ਇਹ ਸਾਰਾ ਸਮਾਨ ਮੰਗਵਾਉਣਾ ਹੋਵੇ, ਇਹ ਘਰੇ ਵੀ ਪਹੁੰਚਾ ਦਿੰਦੇ ਆ। ਆਪਾਂ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ। ਬਾਕੀ ਮੈਂ ਕਹੂੰਗਾ ਵੀ ਇੱਥੇ ਆ ਕੇ ਤੁਸੀਂ ਵਿਜ਼ਿਟ ਕਰੋ, ਪਹਿਲਾਂ ਚੀਜ਼ ਨੂੰ ਪਰਖੋ, ਗਾਰੰਟੀ ਵਾਰੰਟੀ ਦੀ ਗੱਲ ਕਰੋ, ਫੇਰ ਇਹਨਾਂ ਦੀ ਜਿਹੜੀ ਚੀਜ਼ ਆ ਉਹ ਖਰੀਦੋ। ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਘੱਟੋ ਘੱਟ 1000 ਰੁਪਏ ਦਾ ਤਾਂ ਡਿਸਕਾਊਂਟ ਮਿਲੂਗਾ ਹੀ ਮਿਲੂਗਾ। ਉਹਦੇ ਨਾਲ ਜੇ ਕੋਈ ਇਹਨਾਂ ਦਾ ਆਫਰ ਚੱਲਦਾ ਹੋਇਆ ਤਾਂ ਉਹ ਆਫਰ ਲੱਗ ਕੇ ਵੀ ਆਪਾਂ ਨੂੰ ਡਿਸਕਾਊਂਟ ਜਿਹੜਾ ਮਿਲ ਜੂਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਤੇ ਅੱਜ ਆਪਾਂ ਖੜੇ ਆਂ ਜੀ FC ਡੋਡ ਜੈਤੋ ਦੇ ਵਿੱਚ। ਇਹ ਜਿਹੜੀ ਫੈਕਟਰੀ ਹੈ ਨਾ, ਇਹ ਦਾਅਵਾ ਕਰਦੀ ਹੈ ਵੀ ਜਿਹੜੀਆਂ ਚਾਰਾ ਮਸ਼ੀਨਾਂ ਹੁੰਦੀਆਂ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਲੈ ਕੇ ਆਏ ਸੀਗੇ। ਤੇ ਜਿਹੜੇ ਇਹਨਾਂ ਦੇ ਰੇਟ ਹੈ ਉਹ ਇੰਨੇ ਕੁ ਜਾਇਜ਼ ਹੈ ਵੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਇੰਨੇ ਘੱਟ ਰੇਟਾਂ ਦੇ ਵਿੱਚ ਵੀ ਆਪਾਂ ਨੂੰ ਇਹੋ ਜਿਹੀਆਂ ਚਾਰਾ ਮਸ਼ੀਨਾਂ ਮਿਲ ਸਕਦੀਆਂ। ਤੇ ਆਪਾਂ ਫੈਕਟਰੀ ਦੇ ਵਿੱਚ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਵੀ ਮਸ਼ੀਨਾਂ ਤੋਂ ਇਲਾਵਾ ਇੱਥੇ ਤੂੜੀ ਛਾਣਨ ਵਾਲੇ ਛਾਨਣੇ ਵੀ ਮਿਲਦੇ ਆ, ਜਨਰੇਟਰ ਵੀ ਮਿਲਦੇ ਆ। ਤੇ ਖਾਸ ਕਰਕੇ ਜਿਹੜੀਆਂ ਇਹ ਮਸ਼ੀਨਾਂ ਨਾ, ਇਹਨਾਂ ਦਾ ਰੇਟ ਬਹੁਤ ਹੀ ਘੱਟ ਹੈ। ਬਾਕੀ ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਸ ਨੂੰ ਹੋਰ ਵੀ ਡਿਸਕਾਊਂਟ ਮਿਲ ਜੂਗਾ। ਤੇ ਇਹਦੀ ਲੋਕੇਸ਼ਨ ਹੈ ਜਿਹੜੀ ਜੈਤੋ ਦੇ ਵਿੱਚ ਹੈ, FC ਡੋਡ ਇਸ ਫੈਕਟਰੀ ਦਾ ਨਾਮ ਹੈ। ਇੱਧਰ ਆਪਾਂ ਤੁਹਾਨੂੰ ਲੋਕੇਸ਼ਨ ਦਿਖਾ ਦਿੰਦੇ ਆ। ਆਹ ਰੋਡ ਹੈ ਜਿਹੜੀ, ਇੱਧਰਲੇ ਪਾਸੇ ਇਹਦੇ ਸ਼੍ਰੀ ਹਨੂਮਾਨ ਨਿਵਾਸ ਮੰਦਿਰ ਹੈ, ਉਹਦੇ ਸਾਹਮਣੇ ਜਸਟ ਸਾਹਮਣੇ ਇਹ ਫੈਕਟਰੀ ਹੈ FC ਡੋਡ। ਇਹੋ ਜਿਹੀਆਂ ਮਸ਼ੀਨਾਂ ਬਣਾਉਂਦੀ ਹੈ। ਤੇ ਹੁਣ ਚੱਲਦੇ ਆਪਾਂ ਫੈਕਟਰੀ ਦੇ ਵਿੱਚ, ਕਰਦੇ ਹਾਂ ਗੱਲਬਾਤ ਤੇ ਦੇਖਦੇ ਹਾਂ ਇਹਨਾਂ ਦੇ ਕਿਹੋ ਜਿਹੇ ਰੇਟ ਰਹਿੰਦੇ ਆ। ਤੇ ਬਾਕੀ ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਡਿਸਕਾਊਂਟ ਜ਼ਰੂਰ ਮਿਲੂਗਾ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ। ਤੇ ਜਿਹੜੀ ਇਹ ਆਪਣੀ FC ਡੋਡ ਕੰਪਨੀ ਹੈ ਹਨਾ, ਇਹ ਆਪਣੇ ਕਿਸਾਨਾਂ ਵਾਸਤੇ ਕਿਹੜੇ-ਕਿਹੜੇ ਪ੍ਰੋਡਕਟ ਤਿਆਰ ਕਰਦੀ ਹੈ ਤੇ ਇਹਦੀ ਪ੍ਰੋਪਰ ਲੋਕੇਸ਼ਨ ਕੀ ਹੈ, ਵੀ ਜੇ ਕਿਸੇ ਆਪਣੇ ਕਿਸਾਨ ਵੀਰ ਨੇ ਇੱਥੇ ਆਉਣਾ ਹੋਵੇ ਤਾਂ ਕਿਵੇਂ ਆਵੇ, ਇਹ ਵੀ ਆਪਾਂ ਦੱਸਣਾ ਹੈ। ਤੇ ਆਪਾਂ ਪ੍ਰੋਡਕਟ ਵੀ ਅੱਜ ਦਿਖਾਉਣੇ ਆ ਵੀ ਆਪਣੀ ਜਿਹੜੀ FC ਡੋਡ ਆ ਉਹ ਕਿਸਾਨਾਂ ਵਾਸਤੇ ਕਿਹੜੇ-ਕਿਹੜੇ ਪ੍ਰੋਡਕਟ ਤਿਆਰ ਕਰਦੀ ਆ।
ਹਾਂਜੀ, ਇਹਦੀ ਪ੍ਰੋਪਰ ਲੋਕੇਸ਼ਨ ਜਿਹੜੀ ਹੈਗੀ ਹੈ, ਇਹ ਜੈਤੋ ਮੰਡੀ 'ਚ ਬਠਿੰਡਾ ਰੋਡ ਤੇ, ਤੇ ਸਾਹਮਣੇ ਧੰਨੇ ਕੇ ਹਲ ਬਣਾਉਂਦੇ ਆ।
ਹਾਂਜੀ, ਠੀਕ ਹੈ ਜੀ, ਧੰਨੇ ਕੇ ਸਾਹਮਣੇ ਹਲ ਬਣਾਉਂਦੇ ਆ।
ਹਾਂ, ਧੰਨਾ ਭਗਤ ਆਮ ਤਕਰੀਬਨ ਯਾਦ ਰਹਿ ਹੀ ਜਾਂਦਾ ਹੈਗਾ।
ਬਾਕੀ ਮੈਪ ਦੇ ਵਿੱਚ ਵੀ ਲੋਕੇਸ਼ਨ ਹੈਗੀ ਆ ਨਾ ਇਹਦੀ।
ਤੇ ਹਾਂ, ਮੈਪ ਦੇ ਵਿੱਚ ਵੀ ਲੋਕੇਸ਼ਨ ਹੈਗੀ ਹੈ ਤੇ DAV school ਸਾਡੇ ਨਾਲ ਰਹਿ ਜਾਂਦਾ ਹੈਗਾ।
ਤੇ ਜੇ ਕਿਸੇ ਵੀਰ ਨੇ ਕੰਟੈਕਟ ਵੀ ਕਰਨਾ ਹੋਵੇ, ਆਪਾਂ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਤੇ ਕੈਪਸ਼ਨ ਦੇ ਵਿੱਚ ਲਿਖ ਦਾਂਗੇ, ਉੱਥੋਂ ਚੱਕ ਕੇ ਇਹ ਜਾਣਕਾਰੀ ਵੀ ਲੈ ਸਕਦਾ। ਬਾਕੀ ਜਿਹੜਾ ਕੋਈ ਵੀਰ ਇੱਥੇ ਆਊਗਾ ਉਹ ਬੈਟਰ ਰਹਿੰਦਾ ਹਨਾ ਵੀ ਆਵੇ ਤੇ ਪੂਰਾ ਸਮਾਨ ਚੈੱਕ ਕਰਕੇ ਫੇਰ ਲੈ ਕੇ ਜਾਵੇ। ਤੇ ਅੱਜ ਆਪਾਂ ਕਿਹੜੇ-ਕਿਹੜੇ ਪ੍ਰੋਡਕਟ ਦਿਖਾਉਣੇ ਆ ਇਸ ਵੀਡੀਓ ਦੇ ਵਿੱਚ?
ਅੱਜ ਆਪਾਂ ਮੇਨ ਇਕੱਲੀ ਇੱਕ ਟੋਕਾ machine ਹੀ ਦਿਖਾਣੀ ਹੈ ਆਪਾਂ, ਹੋਰ ਕੁਝ ਨਹੀਂ ਦਿਖਾਵਾਂਗੇ, ਕਿਉਂਕਿ ਜ਼ਿਆਦੇ ਫਿਰ ਜੇ ਆਪਾਂ ਪ੍ਰੋਡਕਟ ਦਿਖਾਉਂਦੇ ਆ ਤਾਂ ਉਲਝ ਜਾਂਦਾ ਬੰਦਾ, ਤੇ ਇਸ ਕਰਕੇ ਕਿਸਾਨ ਵੀਰਾਂ ਨੂੰ ਮੈਂ ਟੋਕਾ machine ਦਿਖਾਉਣਾ ਚਾਹੂੰਗਾ।
ਹੂੰ, ਠੀਕ ਹੈ ਜੀ। ਹੂੰ,
ਕਈ ਵਾਰ ਐਂ ਹੁੰਦਾ ਹੈ ਵੀ ਮੋਟਰ ਜ਼ਿਆਦਾ ਲੋਡ ਲੈਂਦੀ ਹੁੰਦੀ ਹੈ machine ਦੀ, ਉਹਦੇ ਵਾਸਤੇ ਅਸੀਂ ਕੀ ਕੀਤਾ ਹੈ ਵੀ ਇੰਜਨ ਦਾ ਫਰੇਮ ਲਾਇਆ।
ਠੀਕ ਹੈ ਜੀ।
ਫਰੇਮ ਤਾਂ ਅਸੀਂ ਸ਼ੁਰੂ ਤੋਂ ਹੀ ਲਾਉਂਦੇ ਆ, ਫਰੇਮ ਤਾਂ ਅਸੀਂ ਇੰਜਨ ਦਾ ਸ਼ੁਰੂ ਤੋਂ ਹੀ ਲਾਉਂਦੇ ਹੈਗੇ, ਪਰ ਇਹਦੇ 'ਚ ਖਾਸ ਗੱਲ ਇਹ ਹੈ ਵੀ ਇਹਦੇ ਵਿੱਚ ਸਿੱਧੀਆਂ ਐਂਗਲਾਂ ਲਾਤੀਆਂ। ਸਿੱਧੀਆਂ ਐਂਗਲਾਂ ਸਟਾਰਟਿੰਗ 'ਚ ਤਿੰਨੇ ਟਾਇਰ ਐਂਗਲਾਂ ਦੇ ਉਹ ਇੱਕ ਐਂਗਲ ਤੇ ਬਣ ਗਏ ਟਾਇਰ।
ਠੀਕ ਹੈ ਜੀ।
ਜੇ ਆਪਾਂ ਵਿੱਚ ਵਾਲੇ ਟਾਇਰ ਕੱਢ ਵੀ ਦਈਏ ਵਿਚਾਲੋਂ, ਤੇ ਜਦੋਂ ਇੰਜਨ ਰੱਖਿਆ ਹੋਊਗਾ ਤਾਂ ਵੀ ਆਪਾਂ ਇਹਨੂੰ ਮੂਵ ਕਰ ਸਕਦੇ ਹਾਂ।
ਇੱਥੇ ਆਹ ਇੰਜਨ ਰੱਖਣ ਵਾਸਤੇ ਬਣਾਇਆ ਆਪਾਂ ਫਰੇਮ, ਇਹਦੇ ਨਾਲ ਹੀ ਆਊਗਾ ਹਨਾ।
ਹਾਂ, ਇੰਜਨ ਰੱਖਣ ਵਾਸਤੇ ਬਣਾਇਆ, ਨਾਲ ਹੀ ਆਊਗਾ।
ਤੇ
ਤੇ ਇਹਦੇ 'ਚ ਖਾਸੀਅਤ ਕੀ ਹੈ ਵੀ ਪਹਿਲਾਂ ਕੀ ਸੀ, ਆਪਾਂ ਇੱਥੋਂ ਸਟਾਰਟ ਕਰ ਲੈਂਦੇ ਸੀ ਅਗਲੇ ਪਾਸਿਓਂ, ਅਗਲੇ ਪਾਸਿਓਂ ਸਟਾਰਟ ਕਰ ਲੈਂਦੇ ਸੀ। ਉਹਦੇ 'ਚ ਕੀ ਸੀ, ਆਪਾਂ ਨੂੰ 6 ਟਾਇਰ ਰੱਖਣੇ ਜ਼ਰੂਰੀ ਸੀ, ਤੇ ਪਰ ਆਪਾਂ ਰੱਖਾਂਗੇ ਤਾਂ ਹੁਣ ਵੀ 6 ਟਾਇਰ ਹੀ, ਪਰ ਸਿਸਟਮ ਕੀ ਹੈ ਵੀ ਉਹਦੇ ਨਾਲ ਐਕੂਰੇਸੀ ਜ਼ਿਆਦਾ ਬਣ ਗਈ ਇਹਦੇ ਵਿੱਚ, ਇਹਨੂੰ ਮਜ਼ਬੂਤੀ ਮਿਲ ਗਈ।
ਹੂੰ ਹੂੰ ਠੀਕ ਹੈ ਜੀ, ਮਜ਼ਬੂਤੀ ਮਿਲ ਗਈ।
ਹੁਣ ਇਹਦੇ 'ਚ ਇੱਕ ਕੰਮ ਹੋਰ ਕਰਤਾ ਵੀ ਇੰਜਨ ਹੁਣ ਘਰੇ ਆ ਇੰਜਨ ਅਗਲੇ ਦੇ, ਤੇ ਅਗਲਾ ਕਹਿੰਦਾ ਵੀ ਮੈਂ ਕਿਵੇਂ ਫਿੱਟ ਕਰੂੰ।
ਹੂੰ ਹੂੰ
ਇਹ ਚੈਨਲ ਇੱਧਰ ਉੱਧਰ ਵੀ ਹੁੰਦੇ ਆ, ਇੱਧਰ ਵੀ ਹੁੰਦੇ ਚੈਨਲ, ਆਏ ਇੱਧਰ ਹੋ ਜਾਂਦੇ ਆ, ਜਿਵੇਂ ਆਹ ਸੱਲ ਵੱਜੇ ਵੇ ਆ ਆਪਦੇ ਹਿਸਾਬ ਨਾਲ, ਤੇ ਗਾਂਹ ਪਿਛਾਂਹ ਵੀ ਹੁੰਦੇ ਆ।
ਹੂੰ ਆਪਦੇ ਹਿਸਾਬ ਨਾਲ ਆਪਾਂ ਆਹ ਸੁਰਾਖ ਵੀ ਦਿੱਤੇ ਹਨਾ।
ਤੇ ਉਹਦੇ 'ਚ ਜਿਹੜੀ ਉਹਨੇ ਇੰਜਨ ਵਾਲੀ ਪੁਲੀ ਹੋਊਗੀ, ਇੰਜਨ ਦੀ ਪੁਲੀ, ਉਹ ਇਹਦੇ ਨਾਲ ਅਲਾਈਨਮੈਂਟ ਸਹੀ ਬਹਿ ਜੂਗੀ ਇਹਦੇ ਵਿੱਚ।
ਠੀਕ ਹੈ ਜੀ। ਹੂੰ ਹੂੰ ਅਲਾਈਨਮੈਂਟ ਦੀ ਕੋਈ ਦਿੱਕਤ ਹੀ ਨਹੀਂ ਰਹਿੰਦੀ ਹਨਾ।
ਹਾਂ, ਦਿੱਕਤ ਨਹੀਂ ਰਹਿੰਦੀ ਅਲਾਈਨਮੈਂਟ ਦੀ, ਇਹ ਚੀਜ਼ ਹੁੰਦੀ ਹੈ।
ਤੇ ਜੇ ਆਪਾਂ
ਇਹਦੇ ਵਿੱਚ ਕੀ ਹੈ ਵੀ ਆਮ ਤੌਰ ਤੇ ਇਹਨਾਂ ਮਸ਼ੀਨਾਂ ਦੀ ਡੁਪਲੀਕੇਟ ਕਾਪੀ ਬਣਦੀ ਹੈ।
ਹੂੰ
ਹੁਣ ਜਿਹੜਾ ਇਹਦੀ machine ਦੀ, ਸਾਡੀ machine ਦੀ ਡੁਪਲੀਕੇਟ ਕਾਪੀ ਬਣਾਊਗਾ, ਉਹ ਸਮਾਨ ਵੀ ਡੁਪਲੀਕੇਟ ਹੀ ਪਾਊਗਾ।
ਹੂੰ ਠੀਕ ਹੈ ਜੀ।
ਵੀ ਜਿਵੇਂ ਇੱਕ ਬੱਚਾ ਮੈਥ ਕਰੀ ਜਾਂਦਾ, ਮੈਥ ਕਰਦਾ ਹੁੰਦਾ ਇੱਕ ਬੱਚਾ, ਜਿਵੇਂ ਮੈਥ ਕਰਦਾ ਹੈਗਾ, ਉਹਦੇ ਵਿੱਚ ਕੀ ਹੁੰਦਾ ਹੈਗਾ, ਉਹ ਮੇਨ ਉਹਨੂੰ ਫਾਰਮੂਲੇ ਦਾ ਪਤਾ ਹੁੰਦਾ, ਉਹ ਆਪਦਾ ਮੈਥ ਕਰੀ ਜਾਂਦਾ।
ਹੂੰ ਹਾਂਜੀ ਹਾਂਜੀ। ਹੂੰ
ਤੇ ਜਿਹੜਾ ਪਿੱਛੇ ਬੈਠਾ ਬੱਚਾ ਉਹਨੂੰ ਮੈਥ ਨਹੀਂ ਆਉਂਦਾ, ਤਾਂ ਉਹ ਕੀ ਕਰਦਾ, ਉਹਦੀ ਡਰਾਇੰਗ ਕਰ ਲੈਂਦਾ, ਡਰਾਇੰਗ ਕਰਦਾ।
ਠੀਕ ਹੈ ਜੀ। ਹੂੰ ਹੂੰ ਹੂੰ
ਉਹ ਸਿਰਫ ਡਰਾਇੰਗ ਤੱਕ ਸੀਮਤ ਹੈ ਜਿਹੜੇ ਨਕਲ ਬਣਾਉਂਦੇ ਆ ਇਹਦੀ, ਤੇ ਇਹ ਤੋਂ ਬਾਅਦ ਕੁਝ ਵੀ ਨਹੀਂ।
ਠੀਕ ਹੈ ਜੀ।
ਵੀ ਜਿਹਨੂੰ ਹੁਣ ਇਹਨੂੰ 15 ਸਾਲ ਹੋ ਗਏ ਸਾਨੂੰ ਬਣਾਉਂਦਿਆਂ ਨੂੰ, ਸਾਨੂੰ ਇਹਦੀ ਬਰੀਕੀਆਂ ਬਾਰੇ ਵੀ ਪਤਾ ਹੈ।
ਠੀਕ ਹੈ ਜੀ। ਹੂੰ
ਹੁਣ ਜਿਵੇਂ ਮੰਨ ਲਓ ਵੀ ਆਹੀ ਸਿਸਟਮ ਬਣਾਤਾ ਅਸੀਂ ਇਹ ਕਿਸਾਨ ਦੀ ਸਹੂਲਤ ਵਾਸਤੇ, ਉਹਨਾਂ ਨੇ ਇੰਨੀ ਕੁ ਡਰਾਇੰਗ ਕਰਨੀ ਹੈ, ਇੰਨਾ ਕੁ ਗੰਦਾ ਸਿਸਟਮ ਹੈਗਾ ਇਹਦਾ ਆਪਣੇ ਇੰਡੀਆ ਦਾ ਵੀ ਨਕਲ ਮਾਫੀਆ ਜਿਹੜਾ ਹੈਗਾ, ਉਹ ਇਹਨੂੰ ਵੀ ਕਾਪੀ ਕਰਨਗੇ, ਇਹਨੂੰ ਵੀ ਕਾਪੀ ਕਰਨਗੇ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਹੁਣ ਦੇਖ ਲਿਆ ਵੀਡੀਓ ਦੇ ਵਿੱਚ, ਹੁਣ ਇਹਨੂੰ ਕਾਪੀ ਕਰਨ ਲੱਗ ਜਾਣਗੇ। ਇਹਨਾਂ ਦਾ ਸਿਸਟਮ ਹੈ ਇਹ ਸਾਰਾ।
ਸਹੀ ਹੈ। ਤੇ ਤੁਸੀਂ ਮਸ਼ੀਨਾਂ ਦੱਸੀਆਂ ਨਾ ਆਪਣੇ ਕੋਲੇ, ਇਹਨਾਂ ਦਾ ਪ੍ਰਾਈਸ ਕਿੱਥੋਂ ਸਟਾਰਟ ਹੋ ਜਾਂਦਾ ਵੀ ਸਸਤੇ ਤੋਂ ਸਸਤੀ machine ਆਪਣੇ ਕੋਲੇ ਕਿਹੜੀ ਹੈ, ਛੋਟੇ ਤੋਂ ਛੋਟੀ machine?
ਛੋਟੀ ਤੋਂ ਛੋਟੀ machine ਇਹ ਸਾਥੋਂ 10,800 ਤੋਂ ਸਟਾਰਟ ਹੁੰਦੀ ਹੈਗੀ।
ਹੂੰ
ਤੇ ਬਾਕੀ ਜਿਹੜੀ ਸਿਸਟਮ ਹੈ ਵੀ ਉਹਦੇ 'ਚ ਕੀ ਵੀ ਦੇਖ ਲੈਂਦੇ ਆ ਵੀ ਅਸੀਂ ਵੀ ਕਿਸ ਹਿਸਾਬ ਨਾਲ ਦੇਣੀ ਹੈ, ਉਹ ਥੋੜੀ ਛੋਟ ਕਰ ਦਈਦੀ ਹੈ ਬੰਦੇ ਨੂੰ, ਕਰ ਦਿੰਦੇ ਆ, ਕਰ ਦਿੰਦੇ।
ਹੂੰ ਹੂੰ ਵੀ ਉਹਦੇ ਵਿੱਚ ਵੀ ਡਿਸਕਾਊਂਟ ਹੋ ਜਾਊਗਾ, ਇਹ ਆਫਰ ਵੀ ਹੈ ਨਾ।
ਹੂੰ ਹੂੰ ਹਾਂ,
10,000 ਤੋਂ machine ਆਪਣੇ ਕੋਲ ਸਟਾਰਟ ਹੋ ਕੇ ਤੇ ਹਾਈ ਪ੍ਰਾਈਸ ਕਿੰਨਾ ਜਾਂਦਾ ਵੀ ਉਹ ਜਿਹੜੀ 10,000 ਵਾਲੀ machine ਆ ਉਹ ਕਿੰਨੇ ਪਸ਼ੂਆਂ ਵਾਸਤੇ ਸਹੀ ਰਹਿੰਦੀ ਹੈ ਵੀ ਜੀ ਛੋਟੇ ਜ਼ਿਮੀਂਦਾਰ ਨੇ ਲੈਣੀ ਹੋਵੇ ਤਾਂ?
ਹਾਂਜੀ ਹਾਂਜੀ। ਉਹਦੇ ਉਹ ਛੋਟੇ ਜ਼ਿਮੀਂਦਾਰ ਦੇ 2-3 ਪਸ਼ੂਆਂ ਵਾਸਤੇ ਠੀਕ ਰਹਿੰਦੀ ਹੈ, ਪਰ ਅਸੀਂ ਇੱਕ ਰਾਏ ਦਿੰਦੇ ਹੁੰਦੇ ਹਾਂ, ਥੋੜੀ ਜੀ ਤੁਸੀਂ ਵੱਡੀ ਲੈ ਲਓ, ਥੋੜੀ machine ਥੋੜਾ ਜਿਹਾ ਵੱਡਾ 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 ਪੀਸ ਲੈ ਲਓ, ਉਹ ਜ਼ਿਆਦਾ ਬੈਟਰ ਰਹਿੰਦਾ ਹੈਗਾ।
ਹੂੰ ਹੂੰ ਠੀਕ ਹੈ, ਮੀਡੀਅਮ ਦਾ ਆਪਾਂ ਕਹਿ ਲਈਏ ਨਾ।
ਹਾਂ, ਮੀਡੀਅਮ ਦਾ। ਹਾਂਜੀ ਹਾਂਜੀ।
ਤੇ ਇਹ ਜਿਵੇਂ ਕੁਤਰਾ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਕੁਤਰਾ ਕਰ ਦਿੰਦੀ ਹੈ ਫਿਰ?
ਕੁਤਰਾ ਤਕਰੀਬਨ ਇਹ ਸਭ ਚੀਜ਼ ਦਾ ਹੀ ਕਰ ਦਿੰਦੀ ਹੈ।
ਠੀਕ ਹੈ।
ਚਾਹੇ ਤੁਸੀਂ ਇਹ 'ਚ ਪੰਨਾ ਪਾ ਦਿਓ, ਚਾਹੇ ਪਲਾਸਟਿਕ ਪਾ ਦਿਓ, ਚਾਹੇ ਤੁਸੀਂ ਦੁੱਧ ਦੀਆਂ ਛੜੀਆਂ ਪਾ ਦਿਓ, ਪਰ ਉਹਦੇ ਡਿਪੈਂਡ ਕਰਦਾ ਹੈ ਵੀ ਜਿਹੜਾ ਬਲੇਡ ਲਾਇਆ ਤੁਸੀਂ ਹਾਈ ਕ੍ਰੋਮੀਅਮ ਦਾ ਲਾਇਆ ਹੋਇਆ ਸੀ ਤੇ ਉਹਨੇ ਕੰਮ ਕਰਨਾ ਹੁੰਦਾ ਹੈਗਾ।
ਹੂੰ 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 ਠੀਕ ਹੈ ਜੀ। ਹੁਣ ਆਪਾਂ ਮਸ਼ੀਨਾਂ ਦੀ ਤਾਂ ਗੱਲ ਕਰ ਲਈ ਹੈ ਨਾ, ਹੁਣ ਜਿਹੜੇ ਕਸਟਮਰ ਆਉਂਦੇ ਆਪਾਂ ਉਹਨਾਂ ਦਾ ਰਿਵਿਊ ਚੈੱਕ ਕਰ ਲਾਂਗੇ, ਕਿਉਂਕਿ ਆਪਦੀ ਤਾਰੀਫ ਤਾਂ ਹਰੇਕ ਕੋਈ ਬੰਦਾ ਕਰ ਦਿੰਦਾ, ਪਰ ਕਸਟਮਰ ਸੱਚ ਤਾਂ ਕਸਟਮਰ ਹੀ ਦੱਸਦੇ ਆ ਨਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਆਪਾਂ ਇੱਥੇ ਪਹੁੰਚ ਕਿਵੇਂ ਹੋਈ ਆਪਣੀ? ਸਭ ਤੋਂ ਪਹਿਲਾਂ ਵੀ ਆਪਾਂ ਨੂੰ ਕਿਹਨੇ ਦੱਸਿਆ ਵੀ ਇੱਥੇ ਮਸ਼ੀਨਾਂ ਮਿਲਦੀਆਂ ਤੇ ਹੋਰ ਵੀ ਸਮਾਨ ਮਿਲਦਾ?
ਇਹ ਵੀਰ ਜੀ, ਸਾਡੇ ਪਿੰਡ ਇੱਕ machine ਗਈ ਸੀ ਨਵੀਂ ਉਹਨਾਂ ਦੀ।
ਠੀਕ ਹੈ ਜੀ।
ਅਸੀਂ ਉਹ machine ਦੇਖੀ ਤੇ ਅਸੀਂ ਦੂਸਰੀ machine ਲੈਣ ਨੂੰ ਫਿਰਦੇ ਸੀ।
ਹੂੰ
ਸਾਨੂੰ ਉਹ machine ਥੋੜ੍ਹਾ ਜਿਹਾ ਨੁਕਸਾਨ ਕਰਨ ਲੱਗ ਜਾਏਗਾ, ਲੱਤਾਂ ਲੁੱਤਾਂ ਗਲ ਜਾਂਦੀਆਂ ਨੇ ਤੇ ਬਹੁਤ ਜ਼ਿਆਦਾ ਉਹ ਹੁੰਦੇ ਨੇ, ਜ਼ਿਆਦਾ ਜਗ੍ਹਾ 'ਚ ਖੜ੍ਹਦੀ ਹੈ, ਥੋੜ੍ਹੀ ਜਗ੍ਹਾ 'ਚ ਨਹੀਂ ਖੜ੍ਹਦੀ ਉਹ।
ਹੂੰ ਨਹੀਂ, ਆਪਾਂ ਕਿਹੜੇ ਕਿਹੜੇ, ਆਪਣਾ ਪਿੰਡ ਕਿਹੜਾ?
ਸਾਡਾ ਪਿੰਡ ਭੁੱਲਰੇੜੀ ਜੀ।
ਭੁੱਲਰ ਰੇੜੀ, ਇਹ ਕਿੱਥੇ ਕਿੱਥੇ ਰਹਿ ਗਿਆ ਜੀ?
ਭੁੱਲਰੇੜੀ, ਇਹ ਧੂਰੀ ਲਾਗੇ ਜੀ।
ਧੂਰੀ, ਵੀ ਇੰਨੀ ਵਾਟੋਂ ਵੀ ਆਪਾਂ ਇੱਥੇ ਆਏ ਹਾਂ machine ਲੈਣ ਸਪੈਸ਼ਲ।
ਹਾਂ, 125 ਕਿਲੋਮੀਟਰ ਬਾੜ ਪਈ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਇੱਥੇ ਤੁਸੀਂ ਦੱਸਿਆ ਵੀ machine ਕਿਵੇਂ ਲੈਣ ਆਏ ਇੱਥੋਂ, ਵੀ ਪਹਿਲਾਂ ਵਾਲੀ machine ਖਰਾਬ ਹੋ ਗਈ ਸੀ ਜਾਂ ਕਿਸੇ ਨੇ ਦੱਸਿਆ ਸੀ ਵੀ ਇੱਥੇ ਮਸ਼ੀਨਾਂ ਮਿਲਦੀਆਂ?
ਨਹੀਂ ਨਹੀਂ ਜੀ, ਸਾਡੇ ਪਿੰਡ ਪਹਿਲਾਂ machine ਗਈ ਹੈ ਜੀ ਵਧੀਆ, ਉਹ ਵੈਸੇ ਚੱਲਦੀ ਦੇਖੀ ਅਸੀਂ ਨੇ, ਵਧੀਆ ਲੱਗੀ ਸਾਨੂੰ, ਤਾਂ ਉਸਦੇ ਮਤਲਬ 'ਚ ਅਸੀਂ ਫਿਰ ਅਸੀਂ ਆਪਦੇ ਘਰ ਵਾਸਤੇ ਲੈਣ ਆਏ ਹਾਂ।
ਹੂੰ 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 ਤੇ ਇਹਨਾਂ ਦੀ ਆਪਾਂ ਨੂੰ ਸਰਵਿਸ ਕਿਵੇਂ ਲੱਗੀ, ਵੀ ਸੁਭਾਅ ਕਿਵੇਂ ਲੱਗਿਆ, ਵੀ ਕਿਵੇਂ ਇਹ ਆਪਾਂ ਨੂੰ ਹੈਂਡਲ ਕਿਵੇਂ ਕਰਦੇ ਆ?
ਨਹੀਂ ਬਾਊ ਜੀ ਦਾ ਬਹੁਤ ਵਧੀਆ ਸੁਭਾਅ ਲੱਗਿਆ। ਇਹ ਜਿਵੇਂ ਕਹਿੰਦਾ ਵੀ ਬਹੁਤ ਵਧੀਆ ਡੀਲਿੰਗ ਹੈ ਇਹਨਾਂ ਦੀ।
ਹੂੰ
ਤੇ ਮੰਨ ਲਓ ਵੀ ਕੋਈ ਇੱਦਾਂ ਦੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜਿਹੜੀ ਨਾ ਗੱਲ ਉਹ ਕਰਨ ਵਾਲੀ, ਜਿਹੜੇ ਜੇ ਮੰਨ ਲਓ ਗੱਲ ਕਰਨੀ ਆਪਾਂ ਨੂੰ ਸਾਫ਼ ਲਫ਼ਜ਼ਾਂ 'ਚ ਗੱਲ ਦੱਸਦੇ ਨੇ, ਕੋਈ ਇਹ ਹੇਰ ਫੇਰ ਵਾਲੀ ਗੱਲ ਨਹੀਂ।
ਠੀਕ ਹੈ ਜੀ। ਹੂੰ ਤੇ ਪ੍ਰਾਈਜ਼ ਇਹਨਾਂ ਦਾ ਆਪਾਂ ਨੂੰ ਕਿਵੇਂ ਲੱਗਿਆ, ਵੀ ਦੂਜਿਆਂ ਨਾਲੋਂ ਅੱਡ ਹੈ ਕਿ ਕਿਵੇਂ, ਉਸ ਚੀਜ਼ ਬਾਰੇ ਦੱਸੋ ਸਾਨੂੰ।
ਅਸੀਂ ਵੀ ਦੇਖਿਆ ਨੇ, ਹੋਰ ਵੀ ਮਸ਼ੀਨਾਂ ਦੇਖੀਆਂ ਨੇ, ਬਾਕੀ ਦੇ ਸਾਡੇ ਕੋਈ ਮਨਪਸੰਦ ਨਹੀਂ ਲੱਗੀ। ਬਾਕੀ ਦਾ ਰੇਟ 'ਚ ਵੀ ਬਹੁਤ ਫਰਕ ਹੈ, ਜਾਇਜ਼ ਹੈ,
ਰੇਟ ਵੀ ਜਾਇਜ਼ ਹੈ, ਵੀ ਆਪਣੇ ਕਿਸਾਨ ਦੇ ਹੱਕ ਦੀ ਗੱਲ ਹੈ ਕਹਿਣ ਦਾ ਮਤਲਬ ਹਨਾ।
ਹੱਕ ਦੀ ਗੱਲ ਹੈ ਜੀ।
ਤੇ ਗਾਰੰਟੀ ਵਾਰੰਟੀ ਵੀ ਇਹ ਪੂਰੀ ਲੈਂਦੇ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਆਪਾਂ ਕਸਟਮਰਾਂ ਦੇ ਰਿਵਿਊ ਵੀ ਤੁਹਾਨੂੰ ਦਿਖਾਤੇ ਆ, ਤੇ ਇਸ ਦੇ ਨਾਲ ਨਾਲ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਸੀ ਵੀ 10,800 ਤੋਂ ਜਿਹੜਾ ਇਹਨਾਂ ਦਾ ਰੇਟ ਹੈ ਉਹ ਸ਼ੁਰੂ ਹੋ ਜਾਂਦਾ, ਤੇ ਰੇਟ ਤਾਂਹ ਨੂੰ ਜਾਂਦਾ ਜਾਂਦਾ ਜਿਵੇਂ ਜਿਵੇਂ ਆਪਾਂ ਨੂੰ ਨੀਡ ਹੁੰਦੀ ਹੈ ਹਨਾ। ਵੀ ਜੇ ਆਪਣੇ ਕੋਲੇ ਜ਼ਿਆਦਾ ਪਸ਼ੂ ਆ ਤਾਂ ਆਪਾਂ ਵੱਡੀਆਂ ਮਸ਼ੀਨਾਂ ਵੀ ਲੈ ਸਕਦੇ ਹਾਂ, ਜਿਵੇਂ ਇੱਧਰ ਮਸ਼ੀਨਾਂ ਪਈਆਂ, ਤੇ ਮਸ਼ੀਨਾਂ ਦੇ ਨਾਲ ਨਾਲ ਇੱਥੇ ਤੂੜੀ ਵਾਲੇ ਛਾਣ ਨੇ ਤੇ ਜਨਰੇਟਰ ਵੀ ਮਿਲਦੇ ਆ। ਤੇ ਜੇ ਕਿਸੇ ਵੀਰ ਨੇ ਇਹ ਸਾਰਾ ਸਮਾਨ ਮੰਗਵਾਉਣਾ ਹੋਵੇ, ਇਹ ਘਰੇ ਵੀ ਪਹੁੰਚਾ ਦਿੰਦੇ ਆ। ਆਪਾਂ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ। ਬਾਕੀ ਮੈਂ ਕਹੂੰਗਾ ਵੀ ਇੱਥੇ ਆ ਕੇ ਤੁਸੀਂ ਵਿਜ਼ਿਟ ਕਰੋ, ਪਹਿਲਾਂ ਚੀਜ਼ ਨੂੰ ਪਰਖੋ, ਗਾਰੰਟੀ ਵਾਰੰਟੀ ਦੀ ਗੱਲ ਕਰੋ, ਫੇਰ ਇਹਨਾਂ ਦੀ ਜਿਹੜੀ ਚੀਜ਼ ਆ ਉਹ ਖਰੀਦੋ। ਤੇ ਜੇ ਤੁਸੀਂ ਮੋਟਰ ਖਰੀਦਣਾ ਚਾਹੁੰਦੇ ਹੋ, ਪਰਲੇ ਪਾਸੇ ਮੋਟਰਾਂ ਵੀ ਪਈਆਂ, ਮੋਟਰਾਂ ਵੀ ਤੁਹਾਨੂੰ ਮਿਲ ਜਾਣਗੀਆਂ। ਤੇ ਆ ਜਿਹੜੀਆਂ ਰੇਹੜੀਆਂ ਇਹਨਾਂ ਦੇ ਉੱਤੇ ਲੱਦ ਕੇ ਇਹ ਮਾਲ ਆਪਾਂ ਜਿੱਥੇ ਵੀ ਮੰਗਵਾਉਣਾ ਹੋਵੇ ਉੱਥੇ ਇਹ ਮਾਲ ਪਹੁੰਚਾ ਦਿੰਦੇ ਆ। ਇੱਧਰਲੇ ਪਾਸੇ ਤੁਸੀਂ ਫੈਕਟਰੀ ਦੇ ਅੰਦਰ ਦਾ ਵਿਊ ਵੀ ਦੇਖ ਸਕਦੇ ਹੋ। ਇੱਥੇ ਹੀ ਮਸ਼ੀਨਾਂ ਬਣਦੀਆਂ, ਕਿ ਕੋਈ ਇਹ ਪੁਰਜ਼ਾ ਐ ਨਹੀਂ ਵੀ ਬਾਹਰੋਂ ਲੈ ਕੇ ਆਉਂਦੇ ਆ ਜਾਂ ਕਿਤੋਂ ਹੋਰ ਲੈ ਕੇ ਆਉਂਦੇ, ਆਪ ਦਾ ਕੰਮ ਹੈ ਸਾਰਾ। ਇਸ ਕਰਕੇ ਵੀ ਰੇਟ ਦਾ ਬਹੁਤ ਫਰਕ ਪੈ ਜਾਂਦਾ। ਬਾਕੀ ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਵੈਸੇ ਹੀ ਡਿਸਕਾਊਂਟ ਦੇ ਦੇਣਾ ਇਹਨਾਂ ਨੇ। ਉਹ ਗੱਲ ਆਪਾਂ ਪਹਿਲਾਂ ਕਰੀ ਸੀ ਹਨਾ, ਵੀ ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਘੱਟੋ ਘੱਟ 1000 ਰੁਪਏ ਦਾ ਤਾਂ ਡਿਸਕਾਊਂਟ ਮਿਲੂਗਾ ਹੀ ਮਿਲੂਗਾ। ਉਹਦੇ ਨਾਲ ਜੇ ਕੋਈ ਇਹਨਾਂ ਦਾ ਆਫਰ ਚੱਲਦਾ ਹੋਇਆ ਤਾਂ ਉਹ ਆਫਰ ਲੱਗ ਕੇ ਵੀ ਆਪਾਂ ਨੂੰ ਡਿਸਕਾਊਂਟ ਜਿਹੜਾ ਮਿਲ ਜੂਗਾ। ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਆਪਣੀ ਅੱਜ ਵਾਲੀ ਵੀਡੀਓ ਦੀ ਸਮਾਪਤੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇਹੋ ਜਿਹੀਆਂ ਹੀ ਹੋਰ ਖੇਤੀਬਾੜੀ ਦੇ ਰਿਲੇਟਡ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ NavjotBrarx ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।